ਅਰਦਾਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਸੰਸਥਾਪਕ ਪ੍ਰਧਾਨ ਜਤਿੰਦਰ ਬੋਵੀ ਦੀ ਅਗਵਾਈ ਹੇਠ ਮਹੀਨਾਵਾਰ ਪੈਨਸ਼ਨ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸੁਸਾਇਟੀ ਮੈਂਬਰਾਂ ਨੇ ਵੱਡੀ ਗਿਣਤੀ ਵਿੱਚ ਪਹੁੰਚੀਆਂ ਮਹਿਲਾਵਾਂ ਨੂੰ ਪੈਨਸ਼ਨ ਦੀ ਵੰਡ ਕੀਤੀ। ਇਸ ਮੌਕੇ ਜਤਿੰਦਰ ਕੁਮਾਰ ਬੋਵੀ ਨੇ ਕਿਹਾ ਕਿ ਸਮੂਹ ਪ੍ਰਵਾਸੀ ਭਾਰਤੀਆਂ ਤੇ ਹੋਰਨਾਂ ਪਤਵੰਤਿਆਂ ਦੇ ਸਹਿਯੋਗ ਨਾਲ ਹੀ ਜਿੱਥੇ ਸਮਾਜ ਭਲਾਈ ਦੇ ਅਨੇਕਾਂ ਕਾਰਜ ਕੀਤੇ ਜਾਂਦੇ ਹਨ, ਉੱਥੇ ਹੀ 15 ਤਾਰੀਖ ਨੂੰ ਅੰਗਹੀਣਾਂ ਨੂੰ ਵੀ ਮਹੀਨਾਵਾਰ ਪੈਨਸ਼ਨ ਦਿੱਤੀ ਜਾਂਦੀ ਹੈ। ਉਹਨਾਂ ਨਾਲ ਹੀ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਇਸ ਕਾਰਜ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਲਈ ਅਰਦਾਸ ਵੈਲਫੇਅਰ ਸੁਸਾਇਟੀ ਦਾ ਸਾਥ ਦੇਣ।
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਰਦਾਸ ਵੈਲਫੇਅਰ ਸੁਸਾਇਟੀ ਦੀ ਜਿਹੜੀ ਟੀਮ ਆ, ਹਰ ਮਹੀਨੇ ਜਿਹੜੀਆਂ ਸਾਡੀਆਂ ਮਾਵਾਂ, ਭੈਣਾਂ, ਵਿਧਵਾ ਔਰਤਾਂ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ ਔਰ ਹਰ 15 ਤਰੀਕ ਨੂੰ ਜਿਹੜੇ ਵਿਕਲਾਂਗ ਆ, ਜਿਹੜੇ ਵੀਰ ਮੇਰੇ ਚੱਲ ਫਿਰ ਨਹੀਂ ਸਕਦੇ, ਅਸਮਰਥ ਆ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਤੇ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਾਰੇ ਜਣੇ ਅਰਦਾਸ ਵੈਲਫੇਅਰ ਸੁਸਾਇਟੀ ਦਾ ਸਾਥ ਦਿਓ ਤਾਂ ਕਿ ਅਸੀਂ ਹੋਰ ਵੀ ਇੱਦਾਂ ਦੇ ਚੰਗੇ ਚੰਗੇ ਉਪਰਾਲੇ ਕਰ ਸਕੀਏ, ਕਿਉਂਕਿ ਜਿਹੜੀ ਅਰਦਾਸ ਵੈਲਫੇਅਰ ਸੁਸਾਇਟੀ ਦੀ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਇੱਕ ਤੈਅ ਕੀਤਾ ਗਿਆ ਸੀ ਜਿਹੜੇ ਕਿ ਬਜ਼ੁਰਗ ਲੋਕ ਆ, ਜਿਨ੍ਹਾਂ ਨੂੰ ਬੱਚੇ ਨਹੀਂ ਸਾਂਭਦੇ, ਜਿਨ੍ਹਾਂ ਦੀਆਂ ਘਰ ਵਾਲੀਆਂ ਨਹੀਂ ਗੀਆਂ, ਉਹਨਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨ ਦਾ ਕਰਾਂਗੇ। ਹਜੇ ਫਿਲਹਾਲ ਥੋੜ੍ਹਾ ਡਿਲੇ ਕੀਤਾ ਗਿਆ ਵਾ। ਔਰ ਜਿਹੜੀ ਅਰਦਾਸ ਵੈਲਫੇਅਰ ਸੁਸਾਇਟੀ, ਕਿਉਂਕਿ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ, ਪਲੀਜ਼ ਤੁਸੀਂ ਸਾਰੇ ਜਾਣੇ ਸਾਡਾ ਸਹਿਯੋਗ ਕਰੋ ਤਾਂ ਕਿ ਅਸੀਂ ਜਿਹੜੇ ਬਜ਼ੁਰਗ ਲੋਕ ਆ, ਕਿਉਂਕਿ ਅਸੀਂ ਮਾਵਾਂ ਭੈਣਾਂ ਨੂੰ ਤਾਂ ਪੈਨਸ਼ਨ ਦਿੰਦੇ ਹੀ ਆ, ਜਿਹੜੇ ਬਜ਼ੁਰਗ ਲੋਕ ਆ, ਜਿਨ੍ਹਾਂ ਨੂੰ ਬੱਚੇ ਨਹੀਂ ਸਾਂਭਦੇ, ਜਿਹੜੇ ਕੰਮਕਾਰ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਵੀ ਇਹ ਉਪਰਾਲਾ ਕਰੀਏ। ਤਦੇ ਹੀ ਹੋ ਸਕਦਾ ਜੇ ਤੁਸੀਂ ਸਾਰੇ ਸਾਡਾ ਸਾਥ ਦਿਓਗੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜ਼ਰੂਰ ਅਰਦਾਸ ਵੈਲਫੇਅਰ ਸੁਸਾਇਟੀ ਨੂੰ ਡੋਨੇਟ ਕਰੋ ਤਾਂ ਕਿ ਅਸੀਂ ਹੋਰ ਵੀ ਜਿਹੜੇ ਕਿ ਦੇਖੋ ਕਹਿਣ ਨੂੰ ਇੱਕ 250 ਰੁਪਈਆ, 250 ਰੁਪਈਆ ਜਿਹੜਾ ਪੈਨਸ਼ਨ ਆ, ਦੇਖੋ ਜਿਹੜੇ ਲੋਕ ਏਡੀ ਦੂਰੋਂ ਪੈਨਸ਼ਨ ਲੈਣ ਆ ਜਾਂਦੇ ਆ, ਕਿੰਨੀ ਲੋੜ ਹੋਊਗੀ ਉਹਨਾਂ ਨੂੰ 250 ਦੀ। ਇਸ ਕਰਕੇ ਮੈਂ ਤੁਹਾਡੇ ਅੱਗੇ ਫੇਰ ਹੱਥ ਜੋੜਦਾ, ਆਪਣੀਆਂ ਮਾਵਾਂ ਭੈਣਾਂ ਕਰਕੇ, ਆਪਣੇ ਬਜ਼ੁਰਗਾਂ ਕਰਕੇ, ਤੁਸੀਂ ਸਾਰੇ ਜਣੇ ਅਰਦਾਸ ਵੈਲਫੇਅਰ ਸੁਸਾਇਟੀ ਨਾਲ ਜੁੜੋ, ਵੱਧ ਤੋਂ ਵੱਧ ਸਾਥ ਦਿਓ।
ਉਧਰ ਪੈਨਸ਼ਨ ਪ੍ਰਾਪਤ ਕਰਨ ਵਾਲੀਆਂ ਮਹਿਲਾਵਾਂ ਨੇ ਵੀ ਸੁਸਾਇਟੀ ਦੇ ਸੰਸਥਾਪਕ ਪ੍ਰਧਾਨ ਜਤਿੰਦਰ ਬੋਵੀ ਅਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਸੁਸਾਇਟੀ ਵੱਲੋਂ ਇਹ ਜੋ ਉਪਰਾਲਾ ਕੀਤਾ ਜਾਂਦਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਆਂਟੀ, ਕਿੱਦਾਂ ਲੱਗਦਾ ਤੁਹਾਨੂੰ ਸੁਸਾਇਟੀ ਵੱਲੋਂ ਉਪਰਾਲਾ ਕੀਤਾ?
ਬਹੁਤ ਵਧੀਆ ਪੁੱਤਰਾ ਲੱਗਦਾ ਆ ਬਹੁਤ। ਇਹ ਧੰਨਵਾਦ ਆ ਮੇਰੇ ਪੁੱਤ ਦੇ, ਜਿਹੜਾ ਇੰਨਾ ਗਰੀਬਾਂ ਦਾ ਸੋਚਦਾ ਆ। ਨਹੀਂ, ਅੱਜ ਤੇ ਕਿਸੇ ਨੇ ਨਹੀਂ ਸੋਚਿਆ ਹੈਗਾ ਪੁੱਤਰਾ। ਮਹਾਰਾਜ ਇਹਨੂੰ ਦੁੱਗਣਾ ਜਾਵੇ ਮੇਰਾ ਪੁੱਤ ਨੂੰ, ਜਿੰਨਾ ਇਹ ਕਰਦਾ ਆ ਗਰੀਬਾਂ ਦਾ ਫਾਇਦਾ ਬਹੁਤ ਸੋਚਿਆ ਇਹਨਾਂ ਅੱਜ ਤੇ ਪੁੱਤ, ਹਾਂ।
ਕੀ ਨਾਮ ਹੈ ਜੀ ਆਂਟੀ ਆਪਣਾ?
ਕੀ ਕਹਿਣਾ ਚਾਹੁੰਦੇ ਆ ਸੁਸਾਇਟੀ ਪ੍ਰਧਾਨ ਬੋਬੀ ਬਾਰੇ?
ਬਹੁਤ ਪ੍ਰਧਾਨ ਇਹਨਾਂ ਨੇ ਬਹੁਤ ਵਧੀਆ ਆ, ਸਾਡਾ ਸੋਚਦਾ ਆ, ਵਿਧਵਾ ਦਾ ਸੋਚਦਾ, ਸਾਰਿਆਂ ਦਾ ਸੋਚਦਾ ਆ, ਵਧੀਆ ਬੰਦੇ ਆ ਬਸ।
ਪੈਨਸ਼ਨ ਤੁਹਾਨੂੰ ਕਿੰਨੀ ਮਿਲਦੀ ਹੈ?
ਪੈਨਸ਼ਨ 250।
ਹਾਂ।
ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਬਹੁਤ ਵਧੀਆ ਬੋਬੀ ਪੁੱਤ ਨੇ ਜਿਹੜਾ ਇਹ ਕੰਮ ਕੀਤਾ ਆ, ਬਹੁਤ ਵਧੀਆ। ਪਹਿਲੀ ਦੀ ਪਹਿਲੀ ਸਾਨੂੰ ਬੜੇ ਵਧੀਆ ਪੈਸੇ ਦਿੰਦਾ ਆ, ਸਾਡੇ ਬੱਚਿਆਂ ਦੀ ਚਲੋ ਮਾੜੀ ਮੋਟੀ, ਸਾਡੀ ਮਾੜਾ ਮੋਟਾ ਚਲੋ ਦਵਾਈ ਆ ਜਾਂਦੀ ਆ। ਬਹੁਤ ਵਧੀਆ, ਮਹਾਰਾਜ ਇਹਨੂੰ ਰੱਜ ਕੇ ਰਜਾਵੇ, ਬਹੁਤਾ ਦੇਵੇ, ਰੱਜ ਕੇ ਰਜਾਵੇ, ਮਹਾਰਾਜ ਤਰੱਕੀ ਕਰੇ ਪਰਮਾਤਮਾ।
ਜਾਂਦੇ।
ਸਾਨੂੰ ਬਹੁਤ ਵਧੀਆ ਲੱਗਦਾ। ਅਸੀਂ ਧੰਨਵਾਦ ਤੁਹਾਡਾ, ਲੱਖ ਲੱਖ ਸ਼ੁਕਰ ਮਨਾਉਂਦੇ ਹਾਂ। ਇਹ ਸਾਨੂੰ ਲੱਖਾਂ ਨਾਲ ਦਾ 250 ਰੁਪਈਆ ਮਿਲਦਾ ਆ। ਅਸੀਂ ਤੁਹਾਡਾ ਬਹੁਤ ਧੰਨਵਾਦ ਜਾਂਦੇ ਹਾਂ। ਬਹੁਤ ਵਧੀਆ ਸਾਨੂੰ ਇਹ ਲੱਗਦਾ ਆ।
ਕੀ ਕਹਿਣਾ ਚਾਹੁੰਦੇ ਬੋਬੀ?
ਦੇਣ ਵਾਲੇ ਰਾਜੀ ਖੁਸ਼ੀ ਰਹਿਣ, ਹੈ ਨਾ, ਜਾਨ ਵਾਲੀਆਂ ਵੀ ਆਉਂਦੀਆਂ ਜਾਂਦੀਆਂ ਰਹਿਣ, ਮਾਲਕ ਉਹਨਾਂ ਨੂੰ ਜ਼ਿਆਦੀਆਂ ਤਰੱਕੀਆਂ ਬਖਸ਼ੇ।